ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਇੱਕ ਬਾਈ ਕੋਲ ਤੋਕੜ ਗੱਭਣ ਮੱਝ ਵਿਕਾਊ ਹੈ ਜੀ, ਤੇ ਲੈਣੇ ਆਪਾਂ ਬਾਈ ਤੋਂ ਜਾਣਕਾਰੀ ਕਿੰਨਾ ਦੁੱਧ ਦਾ। ਬਾਕੀ ਤੁਹਾਡੇ ਸਾਹਮਣੇ ਦਿਖਦੀ ਹੈ ਜੀ ਮੱਝ, ਫੇਸਬੁੱਕ ਦੇਖ ਸਕਦੇ ਹੋ, ਸਿੰਗ ਸੁੰਗ ਤੁਹਾਡੇ ਸਾਹਮਣੇ ਹੈ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਨਾਲੇ ਤੁਹਾਨੂੰ ਦਿਖਾਉਣਾ ਜੀ ਤੋਰ ਕੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਗੁਰਪ੍ਰੀਤ ਸਿੰਘ ਜੀ।
ਅੱਛਾ, ਨ- ਪਿੰਡ ਕਿਹੜਾ ਜੀ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸ ਦਿਓ ਵੀਰੇ ਆਪਣਾ।
ਚੁਰਾਨਵੇਂ ਛੇ ਸੌ ਉਨਾਹਠ ਬਾਰਾਂ ਜ਼ੀਰੋ ਪੱਚੀ।
ਹਾਂਜੀ। ਦੁਬਾਰੇ ਫਿਰ ਦੱਸ ਦਿਓ।
ਚੁਰਾਨਵੇਂ ਛੇ ਸੌ ਉਨਾਹਠ ਬਾਰਾਂ ਜ਼ੀਰੋ ਪੱਚੀ।
ਹਾਂਜੀ, ਕੀ ਮੁੱਲ ਬਾੜੀ ਵੀਰੇ ਦੀ?
ਪਚਵੰਜਾ ਹਜ਼ਾਰ ਰੁਪਈਆ ਜੀ।
ਪਚਵੰਜਾ ਹਜ਼ਾਰ।
ਜੀ।
ਤੋਕੜ ਆ ਜੀ ਇਹ?
ਤੋਕੜ ਗੱਭਣ ਆ ਜੀ।
ਕਿੰਨੇ ਟਾਈਮ ਦੀ?
ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਦੁੱਧ ਕਿੰਨਾ ਦਿੰਦੀ ਵੀਰੇ?
ਦੁੱਧ ਪੰਜ ਛੇ ਲੀਟਰ ਹੈ।
ਠੀਕ ਹੈ ਜੀ। ਭਾਈ ਦੇਖ ਸਕਦੇ ਹੋ, ਤੇ ਚੱਡਾ ਚੁੱਡਾ ਤੁਹਾਡੇ ਸਾਹਮਣੇ ਆ। ਬਾਪੂ, ਸੱਜਰ ਕਿੰਨਾ ਕੁ ਦਿੰਦੀ ਸੀ ਦੁੱਧ ਇਹ?
ਸੱਜਰ ਗਿਆਰਾਂ ਲੀਟਰ ਸੀ ਜੀ।
ਗਿਆਰਾਂ ਲੀਟਰ ਸੀ ਬਾਈ ਸੱਜਰ ਹਠਾਂ, ਤੇ ਹੁਣ ਤੋਕੜ ਗੱਭਣ ਆ। ਬਾਕੀ ਬਾਈ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿੰਨੇ ਮਹੀਨਿਆਂ ਦੀ ਹੈ। ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਜੀ। ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਨੰਬਰ ਆਪਣਾ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪਚਵੰਜਾ ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਕਨੈਕਟ ਜ਼ਰੂਰ ਕਰੋ ਜੀ। ਜੀਤਾ ਫਾਰਮ ਟੀਵੀ ਆਪਣੇ ਚੈਨਲ ਦਾ ਨਾਮ ਆ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.